ਜੱਟਾਂ ਦਾ ਹਲ ਵਾਹੁੰਦਾ ਬੰਨੇ ਤੜਕੇ ਦਾ, ਨੀ ਤੇਰੀ ਅੱਖਾਂ ਦੇ ਵਿੱਚ ਦਿਸਦੀ ਸੂਰਤ ਪਿਆਰੀ, ਚਿੱਤ ਨਾ ਲੱਗਦਾ ਤੇਰੇ ਬਾਝੋਂ ਮੇਰੇ ਹਾਣ ਦੀਏ ਮੈਂ ਸਦਕੇ। ਇੱਕ ਸੋਨੇ ਦਾ ਕੋਕਾ ਦਿਆਂਗੇ, ਇੱਕੀ ਸੌ ਇੱਕੀ ਰੁਮਾਲ, ਨੀ ਉਹਨੂੰ ਦਿਲ ਵੀ ਦਿਆਂਗੇ, ਨੱਚੀ ਜੋ ਕੇਵਲ ਨਾਲ ਉਹਨੂੰ ਦਿਲ ਵੀ ਦਿਆਂਗੇ।
ਨੱਚੀ ਜੋ ਕੇਵਲ ਨਾ
ਨੱਚ ਲੈ ਹਾੜਾ ਨੀ ਤੂੰ ਨੱਚ ਲੈ।
ਮੈਂ ਤੈਨੂੰ ਆਏ ਦੱਸਦਾ।
ਵੀਡੀਓ ਇਹ ਇਮੋਸ਼ਨਲ ਹੈ ਜੀ ਪੂਰੀ ਤੇ ਸਟੋਰੀ ਹੈ। ਵੀਡੀਓ ਦੇਖ ਕੇ ਤੁਸੀਂ ਦੇਖ ਲਿਓ ਵੀ ਕੀ ਬਣਦਾ। ਹੁਣ ਦਿਹਾੜੀਦਾਰ ਬਣ ਕੇ ਆਪਾਂ ਤਾਂ ਫੈਕਟਰੀ 'ਚ ਲੱਗੇ ਹੋਏ ਆ। ਉਧਰ ਆ ਰਹੇ ਨੇ ਖਾਨ ਸਾਹਿਬ ਜੀ, ਆ ਰਹੇ ਨੇ ਸਾਡੇ, ਤੇ ਇਹਨਾਂ ਦੇ ਹੱਥਾਂ 'ਚ ਬਾਂਗਡੋਰ ਹੈਗੀ ਕੈਮਰੇ ਦੀ। ਤੇ ਹਾਂਜੀ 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 ਉਹ ਆਪਣਾ ਮਗਰ ਉਹ ਬੈਠੇ ਨੇ, ਮੀਤੀ ਜੀ ਬੈਠੇ ਨੇ।
ਹਾਏ ਮੀਤੀ।
ਹਾਂ, ਤੇ ਚਲੋ ਭਾਈ ਗੱਲਾਂ ਮਾਰਦੇ ਚੱਲਦੇ ਆ।
ਆ ਜਾ ਆ ਜਾ ਆ ਜਾ।
ਕਰ ਤੁਸੀਂ ਰੱਖਦੇ ਨਹੀਂ ਤੁਹਾਡੀ ਮਾੜਾ ਜਾ ਕਰ ਕਰੇ ਕੁੜੀ ਦੇ ਹੱਥ 'ਚ ਕੈਮਰਾ ਨਹੀਂ ਆ ਫੜਾਉਣ ਦੇ ਨੂੰ।
ਹੁਣ
ਹਾਂ ਹੀ ਗੱਲਾਂ ਕਰਦਾ ਤੀ ਮੈਂ
ਹਾਂ ਉਹ ਮੈਂ ਘਰੇ ਜਾਉ।
ਘਰੇ ਜਾਉਂ ਤੁਹਾਡਾ। ਉਹ ਮੈਂ ਘਰੇ ਜਾਉਂ, ਘਰ ਪੱਟਤਾ ਮੇਰਾ। ਹਾਂ, ਉਹ ਇਹਦੀ ਚੈਨ ਜੀ ਲੈ ਗਈ, ਬਹੁਤ ਔਖਾ ਹੋ ਜੂ।
ਤੈਂ ਨਹੀਂ ਲੈਣੀ ਗੱਡੀ ਦਾ ਤੇਲ ਦੇਖ ਲੈ ਕਿਹੜੇ ਹਿਸਾਬ ਨਾਲ ਲਾਇਆ ਹੋਇਆ ਇਹ ਤੇਲ।
ਓਹੋ ਓਹੋ ਓਏ,
ਜਦੋਂ ਆਪਾਂ ਉੱਥੇ ਮੰਨ ਲਓ ਕਿ ਖੜ ਗਿਆ ਸਾਈਕਲ, ਉਹਦਾ ਦਿਖਾਵਾਂਗੇ ਸਾਰਾ ਹੀ।
ਗੱਡੀ ਦੇ
ਤੇਲ ਦੇਖੋ ਵੀ ਕਿਹੜੇ ਹਿਸਾਬ ਨਾਲ ਭਰੀ ਹੋਈ ਹੈ ਤੇਲ ਦੀ।
ਬਈ ਫੈਕਟਰੀ ਵਾਲੇ ਬੰਦੇ ਦਾ ਤੇ ਹੁਣ ਗੱਡੀ ਐਂ ਹੁੰਦੀ ਆ ਫੈਕਟਰੀ 'ਚ ਮਾੜਾ ਬੰਦਾ ਥੋੜੀ ਕੰਮ ਕਰ ਲੂ।
ਹਾਂ, ਉਹਦਾ ਗੱਲ
ਦਸ ਦਸ ਵੀਹ ਹਜ਼ਾਰ।
ਵੀਹ ਹਜ਼ਾਰ ਮਿਲਦਾ, ਪੰਦਰਾਂ ਮਿਲਦਾ ਤੀ, ਦੋ
ਨੌ ਹਜ਼ਾਰ
ਬਾਰਾਂ ਹਜ਼ਾਰ।
ਵਿੱਚੋਂ ਕੱਟ ਲੈਂਦੇ ਨੇ। ਹੋ ਉੱਥੇ ਆ ਗਾਹਾਂ ਲੱਭ ਲਈ
ਪੂਰੇ ਲੱਤਾਂ ਲਮਕਾ ਕੇ ਬੈਠੋ।
ਇੱਥੇ ਪੁਲ ਤੇ ਯਾਰ ਚੜਾਤੀ ਤੇਲ ਮਾ
ਹਾਂ
ਥੱਲੇ ਨੂੰ ਗਿਰਦੀ ਹੈ।
ਚੈੱਕ ਬੈਬ ਚੈੱਕ ਕਰ ਤੂੰ ਤੇਲ ਦੀ ਧਾਰ ਦੇਖ, ਇਹਦਾ ਤੇਲ ਨਾ ਦੇਖ ਤੂੰ, ਇਹਦਾ ਤੂੰ ਚੈਨ ਦੇਖ ਨਾਲ।
ਦੇਖ ਤੇਲ, ਤੇਲ ਦਿਖਾ ਤੂੰ। ਕਹਿੰਦਾ ਤੇਲ ਦੇਖ, ਤੇਲ ਦੀ ਧਾਰ ਦੇਖ। ਲੋ ਭੈਣੇ ਮੈਂ
ਐਟਲਸ ਮੋਟਰਸਾਈਕਲ ਆ ਸਾਡਾ। ਇਹ ਥਾਟੀ ਰੱਖ ਆ ਕਰਤਾ ਸੀ ਕੰਮ ਜਦੋਂ ਮੈਂ ਡਰਦਾ ਸੀ।
ਆ ਫੜ ਯਾਰ ਤੂੰ, ਮੈਂ ਇੱਕ ਫੜ ਮੈਨੂੰ ਮਾੜਾ, ਮੈਂ ਕੈਮਰਾ ਦੇਖਾਂ ਮਾੜਾ ਕਿੱਧਰੋਂ ਸਹੀ ਆਊ।
ਇੱਕ ਮਿੰਟ ਆ ਖੜੀ। ਆਹਾ,
ਕੀ ਹੋ ਗਿਆ? ਆ ਚੱਕ ਤੀ ਹੁਣ ਚੱਕ ਤੂੰ।
ਤੈਨੂੰ ਬਾਈ ਥੱਲੇ ਉਤਰਨਾ ਬੂਸੂਏ ਚ ਓਏ।
ਹਾਂ ਹਾਂ, ਉੱਥੇ ਖਾਲੀ ਦਾ ਹੈਗਾ ਯਾਰ।
ਬਾਈ ਨੇ ਬਾਈ ਖੜ ਜਾ, ਤੈਨੂੰ ਮੈਂ ਦੱਸਦਾ ਆਪਣੇ ਸਕ੍ਰਿਪਟ ਤਾਂ ਮੌਕੇ ਦੀ ਤਿਆਰ ਹੂ। ਅੱਜ ਤੱਕ ਤਾਂ ਚਾਰ ਪੰਜ ਸੌ ਵੀਡੀਓ ਬਣ ਗਈ, ਲਿਖੀ ਤਾਂ ਹੀ ਨਹੀਂ ਕਦੇ। ਇਹਦਾ ਮੌਕੇ ਦੀ ਤਿਆਰ ਹੂ। ਸਾਈਕਲ ਮੇਰਾ ਉਵੇਂ ਜੇ ਖੜਾਈ ਚੰਗਾ।
ਤੁਸੀਂ ਆ ਕੇ ਬੈਠੋ ਯਾਰ,
ਬਾਈ ਨੇ ਮੈਨੂੰ ਐ ਦੱਸੀ, ਮੈਂ ਇੱਕ ਦੋ ਮੇਰੇ ਕੋਲੇ ਆ ਕਿ ਕੁੜੀ ਕੋਲੇ ਆ?
ਇੱਕ ਮੇਰੇ ਕੋਲ ਆ।
ਹੈਲੋ
ਇੱਕ ਜਣਾ ਬੋਲੋ
ਬੋਲੀ ਬਾਈ ਤੂੰ।
ਬਸ, ਦੋ ਤੇਰੇ ਕੋਲੇ। ਮੈਂ
ਬਸ ਠੀਕ ਹੈ, ਲੈਜੈਂਡਰੀ।
ਬਹਿ ਜਾ ਬਾਈ, ਬਹਿ ਜਾ। ਲੱਤਾਂ
ਦੇਖ ਠੀਕ ਹੈ, ਲੰਘ ਜਾ ਲੰਘ ਜਾ ਬਾਈ, ਬੰਦ ਆ ਇਹ ਤਾਂ, ਕੋਈ ਚੱਕਰ ਨਹੀਂ, ਲੰਘ ਜਾ ਲੰਘ ਜਾ। ਕੰਮ ਤੋਂ ਆਇਆ, ਮੇਰੀ ਗੱਲ ਸੁਣ, ਮੈਂ ਕੰਮ ਤੋਂ ਆਇਆ, ਠੀਕ ਹੈ, ਮੈਂ ਮਤਲਬ ਫੈਕਟਰੀ 'ਚ ਲੱਗਿਆ ਹੋਇਆ।
ਹਾਂ ਹਾਂ।
ਮੇਰੇ ਹੱਸੀ ਨਾ ਉਹ ਯਾਰ, ਹੱਸਦੀ ਬਾਹਲਾ ਬਾਈ ਇਹ ਕੁੜੀ ਯਾਰ, ਕੀ ਕਰਾਂ ਮੈਂ, ਇਹਦਾ ਸੀਨ ਹੀ ਨਹੀਂ ਕਰਦੀ ਭੈਣ ਬਣ ਕੇ।
ਬਈ ਹੱਸਣਾ ਯਾਰ।
ਯਾਰ ਇਹਨੂੰ ਛੱਡ ਦੇ, ਇਹਨੂੰ ਛੱਡ ਦੋ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਦੇ ਤੈਨੂੰ ਮੈਂ ਦੱਸਦਾ, ਇਹ ਤਾਂ ਚੱਲੂ ਨਾਲ ਦੀ ਨਾਲ।
ਹਾਂ
ਤੂੰ ਮੇਰੀ ਗੱਲ ਸੁਣ, ਦੇਖ ਮੈਂ ਲੱਗਿਆ ਹੋਇਆ ਫੈਕਟਰੀ 'ਚ, ਠੀਕ ਹੈ, ਮੈਂ ਤੂੰ ਇੱਥੇ ਬੈਠੀ ਐ, ਤੂੰ ਆਈ ਬੈਠੀ ਸੀ।
ਅੱਛਾ। ਹਾਂ, ਮੈਂ ਮੈਂ ਪੁੱਛੂੰਗੀ ਯਾਰ। ਮੈਂ ਪਹਿਲਾਂ ਮੇਰੀ ਸੁਣ ਲਓ, ਪਹਿਲਾਂ ਮੇਰੀ ਗੱਲ ਸੁਣ ਲਓ,
ਹਾਂ ਤੇਰੀ ਹਾਂ
ਗੱਲ ਸੁਣ, ਪਹਿਲਾਂ ਗੱਲ ਸੁਣ।
ਪਹਿਲਾਂ ਮੇਰੀ ਸੁਣ ਲੈ। ਮੈਂ ਤੁਸੀਂ ਆਉਂਗੇ, ਠੀਕ ਹੈ, ਮੈਂ ਕਹੂੰਗੀ ਯਾਰ ਤੂੰ ਇੰਨਾ ਟਾਈਮ ਕਾਹਨੂੰ ਲਾ ਦਿੱਤਾ, ਕਿੱਥੇ ਰਹਿ ਗਿਆ ਸੀਗਾ ਹੈ?
ਹਾਂ ਸੁਣਾ ਦੇ ਬਾਈ। ਹਾਂ ਬਾਈ, ਹਾਂ ਤੂੰ ਇਹ ਗੱਲ ਕਹੀ।
ਠੀਕ ਹੈ, ਉਸ ਤੋਂ ਬਾਅਦ ਤੁਸੀਂ ਗੱਲ ਛੇੜੋਗੇ ਵੀ ਤੂੰ ਘਰੇ ਗੱਲ ਕੀਤੀ ਸੀਗੀ।
ਫਿਰ ਮੈਂ ਆਖੂੰ ਤੈਨੂੰ ਵੀ ਐਂ ਕਰਕੇ ਜਦੋਂ ਤੂੰ ਐ ਮੈਨੂੰ ਪੁੱਛੇਂਗੀ ਭੈਣੇ ਵੀ ਆਪਣਾ ਵੀ ਤੂੰ ਭਾਈ ਇੰਨਾ ਟਾਈਮ ਕਿਉਂ ਲਾਤਾ, ਵੀ ਜਦੋਂ ਟਾਈਮ ਦਿੱਤਾ ਸੀ, ਮੈਂ ਤੈਨੂੰ ਆਖੂੰਗਾ ਵੀ ਮੈਨੂੰ ਭਾਈ ਸੁਪਰਵਾਈਜ਼ਰ ਨੇ ਜਾਂ ਮੈਨੂੰ ਕੁਝ ਵੀ, ਮੈਂ ਬਹਾਨਾ ਮਾਰ ਦੂੰ ਕਿ ਯਾਰ
ਹਾਂ ਹਾਂ ਹਾਂ, ਵੀ ਮੈਨੂੰ ਕਿਸੇ ਨੇ ਰੋਕ ਦੇ।
ਉਹ ਸਾਈਕਲ ਪੈਂਚਰ ਹੋ ਗਿਆ ਤੀ ਰਾਹ ਚ।
ਚੱਲ ਤੂੰ ਜਾਣੇ ਤੇਰਾ ਕੰਮ, ਹਾਂ ਸਾਈਕਲ ਪੈਂਚਰ ਹੋ ਗਿਆ ਜਾਂ ਕੁਝ ਵੀ ਕਹਿ ਦੂੰ।
ਹਾਂ,
ਉਦੋਂ ਬਾਅਦ ਤੂੰ ਕਹਿੰਦੀ ਕਿ ਮੈਂ ਘਰੇ ਗੱਲ ਕਰੀ ਸੀ ਵੀ ਉਹ ਜਵਾਬ ਦੇ ਗਏ ਵੀ ਆਪਦਾ ਤੇਰਾ ਅਸੀਂ ਉੱਥੇ ਨਹੀਂ ਕਰਨਾ, ਉਹ ਇੱਕ ਗਰੀਬ ਮੁੰਡਾ ਹੈਗਾ, ਦਿਹਾੜੀ ਉਹ ਕਰਦਾ ਹੈਗਾ ਵੀ ਉੱਥੇ,
ਕਹਿੰਦੇ ਮੰਮੀ ਨੂੰ ਮੈਨੂੰ ਬਹੁਤ ਗਾਲਾਂ ਦਿੱਤੀਆਂ।
ਕਿ ਮੰਮੀ ਮੈਨੂੰ ਗਾਲਾਂ ਦਿੱਤੀਆਂ।
ਹਾਂ ਵੀ ਮੈਨੂੰ ਬਹੁਤ ਗਾਲਾਂ ਦਿੱਤੀਆਂ। ਮੈਂ ਆਖੂ ਗਾਲਾਂ ਤਾਂ ਹੁਣ ਐਡਜਸਟਮੈਂਟ ਕਰਨੀ ਪੈਂਦੀ ਆ, ਤੂੰ ਕੇਰਾਂ ਉਹਨੂੰ ਮਿਲਾ ਤਾਂ ਸਹੀ ਮੇਰੇ ਨਾਲ ਹਨਾ, ਕੇਰਾਂ ਗੱਲ ਤਾਂ ਤੁਰੇ, ਬਾਕੀ ਮੈਂ ਜਾਣਾ ਮੇਰਾ ਕੰਮ ਜਾਣੇ ਹਨਾ। ਤੇ
ਮੰਮੀ ਨਹੀਂ ਮੰਨਦੀ, ਮੰਮੀ ਤਾਂ ਕਹਿੰਦੀ ਸੀਗੀ ਵੀ ਮੈਂ ਆਪ ਜਾ ਕੇ ਮੁੰਡੇ ਨਾਲ ਗੱਲ ਕਰਾਂ।
ਹਾਂ ਵੀ ਹਾਂ, ਉਦੋਂ ਬਾਅਦ ਤੂੰ ਇਹ ਗੱਲ ਕਹਿ ਦੀ ਕਿ ਮੰਮੀ ਨਹੀਂ ਮੰਨੀ। ਮਾਸੜ ਵਾਲੀ ਗੱਲ ਦਾ ਜ਼ਿਕਰ ਹੋਇਆ ਉੱਥੇ ਕੋਈ ਵੀ ਮਾਸੜ ਦਾ ਰਿਸ਼ਤਾ ਕਰਾ ਰਿਹਾ ਹੈਗਾ? ਹੋਇਆ ਨਹੀਂਗਾ। ਕਿ ਹੁਣ ਉਹ ਤਾਂ ਮੰਨੇ ਨਹੀਂ, ਹੁਣ ਮੇਰੇ ਸਾਰੇ ਦੱਸ। ਮੈਂ ਆਖੂੰ ਫਿਰ ਮੇਰੇ ਕੀ ਸਾਰੇ ਆ, ਮੈਂ ਤਾਂ ਉਹਦੇ ਮਾਂ ਪਿਓ ਨੂੰ ਫੋਟੋ ਵੀ ਦਿਖਾਈ ਬੈਠਾ, ਠੀਕ ਆ।
ਹਾਂ ਹੂੰ
ਤੂੰ ਉਦੋਂ ਬਾਅਦ ਇਹ ਗੱਲ ਕਹੀਂ ਬਾਈ ਕਿ ਫਿਰ ਕੋਈ ਗੱਲ ਨਹੀਂ, ਜੇ ਕਰਮਾਂ 'ਚ ਹੋਇਆ ਬਣ ਜੂਗਾ, ਨਹੀਂ ਫਿਰ ਤੂੰ ਕਹਿੰਦੀ ਤੂੰ ਆਪਦੇ ਰਾਹ ਪੈ, ਮੈਂ ਆਪਦੇ ਰਾਹ ਪੈਣੀ ਆ, ਮੈਂ ਆਪਦੇ ਮਾਂ ਪਿਓ ਨੂੰ ਥੋੜ੍ਹੀ ਉਹ।
ਮੈਂ ਕਹੂੰਗੀ
ਮੈਂ ਆਖੂੰ ਫਿਰ ਐਂ ਕਰਦੇ ਆ, ਭੱਜ ਕੇ ਕਰਾ ਲੈਂਦੇ ਆ। ਫਿਰ ਤੂੰ ਇਹ ਗੱਲ ਆਖੀ ਬਾਈ,
ਨਾ ਨਾ, ਮੈਂ ਆਪਦੇ ਡੈਡੀ ਦੀ ਪੱਗ ਨਹੀਂ ਰੋਲਣੀ।
ਹਾਂ ਤੇ ਮੈਂ ਤੈਨੂੰ ਆਖੂੰ ਵੀ ਮੈਂ ਇਹੀ ਦੇਖਣਾ ਚਾਹੁੰਦਾ ਸੀ ਵੀ ਜਿਹੜੀ ਤੈਨੂੰ ਭੱਜ ਕੇ ਗੱਲ ਕਹੀ ਆ ਵੀ ਚੱਲ ਠੀਕ ਆ, ਤੇਰੀ ਵੀ ਇੱਜ਼ਤ ਆ, ਤੇਰੇ ਮਾਂ ਪਿਓ ਦੀ ਇੱਜ਼ਤ ਆ, ਮੈਂ ਪਰ ਉਹ ਚੀਜ਼ ਨੂੰ ਉਹ ਨਹੀਂ ਕਰਨਾ ਚਾਹੁੰਦਾ, ਖਰਾਬ ਨਹੀਂ ਕਰਨਾ ਚਾਹੁੰਦਾ ਕਿਸੇ ਵੀ ਗੱਲ ਨੂੰ ਵੀ
ਹਾਂ ਹੂੰ ਹਾਂ ਹਾਂ।
ਚਲ ਬਸ ਯਾਰ, ਤਾਂ ਬਾਅਦ ਚੋਂ ਕੱਟ ਕੱਟ ਕੇ
ਜਿਵੇਂ ਭਾਈ ਤੈਨੂੰ ਮੈਂ ਇਹਨੂੰ ਕੁੜੀ ਨੂੰ ਦੱਸਦਾ, ਇਹ ਮੈਨੂੰ ਪਤਾ ਇਹਨੇ ਹਾਏ ਬਾਈ ਕਦਾ ਹੱਸਣਾ ਨਹੀਂ,
ਛੱਡ ਦੋ, ਛੱਡ ਛੱਡ
ਕੇ ਲਾ ਲਾਂਗੇ। ਤੂੰ ਕਿਹੜਾ
ਠੀਕ ਆ, ਹੱਸਣਾ ਨਹੀਂ, ਭੈਣ ਬਣ ਕੇ ਹੱਥ ਬਣਾ ਲਾ ਹੈ।
ਦੋ, ਹਟ ਦੋ, ਛੱਡ ਦੋ, ਛੱਡ ਦੋ।
ਕਿਹੜਾ ਸੀਨ ਸਟਾਰਟ ਕਰ ਰਿਹਾ, ਕੱਟ ਕੇ ਲੱਗ ਜਾਣਗੇ ਬਹੁਤ।
ਹਾਂ।
ਹਾਂ ਚੱਲ ਭਾਈ ਅਸੀਂ ਸੀਨ ਕਰਦੇ ਆਂ, ਫਿਰ ਦੇਖਦੇ ਆਂ। ਆ ਮਹਾਜਾ ਉਰੇ ਉੱਥੇ ਨੀ ਜੀ ਕਰਦਾ, ਉੱਥੇ ਨੀ ਜੀ ਕਰਦਾ ਅੱਜ ਬੈਠਣ ਨੂੰ।
ਓਏ ਆ ਜਾ ਆਇਆ।
ਗਾਣਾ ਸੁਣਾ ਕੇ ਗਿਆ ਪਹਿਲਾਂ ਤੈਨੂੰ ਗਾਣਾ ਸੁਣਾਉਣਾ, ਗਾਣਾ ਸੁਣਾਉਣਾ ਕਰ ਹੈ। ਨਾ ਗਿਆ ਤੀ ਬਾਰ ਮੂਰ ਦੀ, ਮੈਂ ਕੈਮਰਾ ਔਨ ਕਰੀ ਖੜਾ ਤੀ, ਉਹ ਭੱਜ ਕੇ ਆ ਗਿਆ, ਮੈਨੂੰ ਕਹਿੰਦਾ ਮਹਾ ਤੇਰੀ ਫੈਨ ਫੋਲੋਇੰਗ ਬਾਲੀ ਆ, ਪਹਿਲਾਂ ਵਾਲੇ ਬਲੌਗ 'ਚ ਬਾਲਾ ਪਿਆਰ। ਮੈਂ ਤਾਂ ਪਹਿਲਾਂ ਤੋਂ ਗਾਉਣਾ, ਮੈਨੂੰ ਕਹਿੰਦਾ ਮੈਂ ਤਾਂ ਸਰ ਉਹਦੇ ਨਾਲ ਕੀ ਹੋ ਗਿਆ, ਤੇਰੇ ਹੱਥ ਕਿਉਂ ਨੀ ਨਿਚਲੇ ਖੜਦੇ ਯਾਰ, ਜਿਹੜੇ ਕੋਈ
ਮੈਂ ਤਾਂ ਹੁਣ ਖਾ ਰਾਂ ਦੋ ਤਿੰਨ ਦਿਨਾਂ ਤੋਂ।
ਇੰਨਾ ਖੁੰਖਾਰ ਨਹੀਂ ਹੈਗਾ ਤੂੰ ਜਿੰਨਾ ਬਣ ਰਿਹਾ, ਇੰਨਾ ਇੰਨਾ ਹੈ ਨਹੀਂ ਤੂੰ।
ਮੈਂ ਤਾਂ ਕਹਿਣਾ, ਮੈਂ ਤਾਂ ਮੌਤ ਨੂੰ ਮਾਸੀ ਕਹਿਣਾ ਯਾਰ। ਮੈਂ ਤਾਂ ਸੈਡੜ ਦੇ ਸਿਰ ਤੇ ਛਾਲਾਂ ਮਾਰਦਾ, ਮੈਂ ਤਾਂ ਕਹਿਣਾ ਮੌਤ ਨੂੰ ਮਾਸੀ।
ਹਾਂ ਮੋਟਰਸਾਈਕਲ ਤਾਂ ਆਪ ਚਲਾਉਂਦਾ ਨਹੀਂ ਤੂੰ ਧੁੰਦ ਚ, ਮੋਟਰਸਾਈਕਲ ਤਾਂ ਇਹ ਚਲਾਉਂਦਾ।
ਕਿਉਂ ਸਾਡੇ ਵਾਲਾ
ਆਹਾ ਵਾਹ ਬਾਈ ਵਾਹ, ਧਰਤਾ ਇਹੀ ਮਰਵਾਊ ਹੱਥ ਜੱਦੇ ਮਰਵਾਇਆ।
ਹੁਬਮ ਹੁਬਮ ਹੁਬਮ।
ਹੂੰ
ਉਹ ਬੈਠਾ, ਉਹਨੂੰ ਨਮੂਨੀਆ ਹੋ ਜੂ, ਠਾ ਲਓ, ਖਾਲ ਚ ਬੈਠਾ ਉਧਰ ਦੇਖ ਲੈ।
ਤਬਲੀ ਉਧਰ ਦੇਖ ਤੂੰ, ਆਹ ਉਹਦੇ ਉਧਰ ਆ, ਉਹਦੇ ਗਮ ਚ ਅੱਜ ਗਮ
ਉਹ ਟਾਈਫਾਇਡ ਹੋ ਜੂ ਉਹਨੂੰ।
ਇਹ ਦਿਮਾਗ ਨੂੰ ਚੜ ਜੂ ਨਮੂਨੀਆ।
ਗਮ ਚ।
ਗਾਉਂ ਕਾਹਦਾ ਹੋ ਗਿਆ ਉਮਰੇ ਪੈਂਦਾ ਦੱਸ ਗਿਆ।
ਤੈਨੂੰ ਦੱਸੂ ਮੈਂ ਬਲੌਗ ਚ ਇੱਕ ਦੱਸ ਗਿਆ, ਬਲੌਗ ਚ ਦੱਸ ਗਿਆ, ਉਹਨੂੰ ਕੀ ਪਤਾ ਲੱਗਿਆ ਮੇਰੀ ਵੀਡੀਓ ਬਣਾਈ ਜਾਂਦਾ।
ਬੈਠਾ ਤਾਂ ਦੇਖ ਲੈ ਕਿਵੇਂ ਕਿਹੜੇ ਕਿਹੜੇ ਹਿਸਾਬ ਨਾਲ।
ਓ ਯਾਰ
ਉਹ ਤੂੰ ਇਹਦਾ ਖਿਆਲ ਛੱਡੋ ਬਾਈ, ਕੰਮ ਕਰੋ।
ਓ ਯਾਰ ਇਹਦਾ ਬੰਦ ਕਰ ਯਾਰ, ਇਹ ਤਾਂ ਤੂੰ ਕੀ ਵਿੱਢ ਲਾ ਲਿਆ ਬੂਟੇ। ਚੰਗਾ ਭਲਾ ਟੰਬਾ ਤੀ ਯਾਰ, ਉਹੀ ਤੋੜ ਤੋੜ ਕਿਉਂ ਖਰਾਬ ਕਰਿਆ ਇਹ?
ਆਹ ਆਹ ਜਾਨੀ
ਲਿਆਂਦਾ ਵੀ ਮੈਂ ਦੀ ਇਹ।
ਦੋ ਕਰਦਾ
ਟੁੱਟ ਲਵੇ ਜਾ, ਲਵੇ ਜਾਈ, ਲਵੇ ਜਾਈ। ਹੁਣ ਮਸਾਂ ਮਸਾਂ ਪਹਿਲੇ ਹੀ ਤੋੜਦਾ, ਇਹਨੂੰ ਪਤਾ ਵੀ।
ਹੁਣ ਤਾਂ ਤੋੜਤਾ। ਇੱਕ ਸੋਨੇ ਦਾ ਕੋਕਾ ਦਿਆਂਗੇ, ਇੱਕੀ ਸੌ ਇੱਕੀ ਰੁਮਾਲ, ਨੀ ਉਹਨੂੰ ਦਿਲ ਵੀ ਦਿਆਂਗੇ, ਨੱਚੀ ਜੋ ਕੇਵਲ ਨਾਲ ਉਹਨੂੰ ਦਿਲ ਵੀ ਦਿਆਂਗੇ।
ਨੱਚੀ ਜੋ ਕੇਵਲ ਨਾ
ਨੱਚ ਲੈ ਹਾੜਾ ਨੀ ਤੂੰ ਨੱਚ ਲੈ।
ਮੈਂ ਤੈਨੂੰ ਐਂ ਦੱਸਦਾ।
ਮੈਂ ਤੈਨੂੰ ਜੱਫੀ ਪਾਈ ਬੈਠਾ ਉਹਦੇ, ਜੱਫੀ ਪਾ ਲਈ ਤੈਨੂੰ
ਹੂੰ
ਘੁੱਗੂ ਨੇ ਜੱਫੀ ਪਾਲੀ ਤੈਨੂੰ, ਘੁੱਗੂ ਨੇ
ਘੁੱਗੂ ਨੇ, ਜੱਫੀ ਪਾ ਲਈ ਤੇ ਘੁੱਗੂ ਨੇ ਘੁੱਗੂ।
ਹੂੰ
ਤਾਂ ਸੱਚੋ ਸੱਚ ਦੱਸਿਓ ਕਿੰਨੀ ਉਮਰ ਹੋ ਗਈ ਤੇਰੀ? ਉਹਦਾ ਤੇਰੇ ਨਾਲ ਬਾਹਲਾ ਪਿਆਰ ਹੈ।
ਮੇਰੀ ਉਮਰ ਤਾਂ ਉਮਰ ਤਾਂ ਮੇਰੀ ਉੱਨੀ ਸੌ ਬਵੰਜਾ ਦੇ ਵਿੱਚ ਜਨਮ ਹੈ ਮੇਰਾ।
ਉਮਰ ਉੱਨੀ ਸੌ ਬਵੰਜਾ ਚ ਤੇਰਾ ਜਨਮ ਹੈ, ਤੂੰ ਪੰਜਾਹ ਚ ਹੀ ਲਾ ਲਾ, ਪੰਜਾਹ ਸਾਲ ਤਾਂ ਉਹ ਹੋ ਗਏ ਸਿੱਧਮ ਸਿੱਧੇ ਹਨਾ, ਤੇ ਤੇਈ ਸਾਲ ਇਹ ਹੋ ਗਏ, ਪੰਜਾਹ ਸੱਠ ਸੱਤਰ ਤਿਹੱਤਰ ਸਾਲਾਂ ਦੀ ਉਮਰ ਹੋ ਗਈ, ਪਚੱਤਰ ਬਸ ਉਹੀ ਲਾ ਲਾ ਯਾਰ, ਸੱਤਰ ਤਿਹੱਤਰ ਦੀ, ਤਿਹੱਤਰ ਸੱਤਰ ਤਿਹੱਤਰ ਦੀ।
ਹੂੰ। ਨਾ ਹਾਂ, ਪੰਜਾਹ ਲਾ ਲਾ। ਹਾਂ। ਹੂੰ। ਤਿਹੱਤਰ ਦੀ ਤਿਹੱਤਰ ਨਾ, ਤਿਹੱਤਰ ਦੀ ਹੈ।
ਤੇ ਹੁਣ ਮੈਨੂੰ ਸੱਚੋ ਸੱਚ ਸੀ, ਕਿੰਨੇ ਟਾਇਰ ਖਤਮ ਕਰਤੇ ਦਾ ਸਾਈਕਲ ਦੇ?
ਹੈਂ?
ਟਾਇਰ ਕਿੰਨੇ ਖਤਮ ਹੈ?
ਟਾਇਰ ਤਾਂ ਬਥੇਰੇ ਖਤਮ ਕਰ ਦਿੰਦਾ ਟਾਇਰ ਤਾਂ ਹੁਣ ਹੁਣ ਯਾਰ।
ਕਿੰਨਵਾਂ ਜੋੜਾ ਕਿੰਨਵਾਂ ਜੋੜਾ
ਹੈਂ? ਜੋੜਾ ਤਾਂ ਹੁਣ ਹੋਊਗਾ, ਮੈਨੂੰ ਤਾਂ ਲੱਗਦਾ ਸਾਲ ਕੁ 'ਚ ਹੀ ਜੋੜਾ ਟੁੱਟ ਜਾਂਦਾ ਸੀ।
ਸਾਲ ਚ ਖਤਮ ਕਰ ਦਿੰਦਾ ਟਾਇਰ, ਇੰਨਾ ਚੱਲਦਾ ਸਾਈਕਲ ਹੈ।
ਹੋਰ ਸਾਈਕਲ ਮੈਂ ਜਾਣ ਕੇ ਚਲੋ ਵੱਧ ਚਲਾਉਣਾ।
ਬਾਹਲੀ ਚੰਗੀ ਗੱਲ ਆ ਬਾਹਲੀ। ਮੈਂ ਤੈਨੂੰ ਗੱਲ ਦੱਸਦਾ, ਜਿਹੜੀ ਸਾਡੇ ਵਾਲੀ ਉਮਰ ਹੈ, ਅਸੀਂ ਸਾਈਕਲ ਨਹੀਂ ਚਲਾ ਸਕਦੇ।
ਹੁਣ ਮੈਂ ਆਪਣਾ ਪੋਤਾ ਹੀ ਲਾ ਲੈ, ਹੁਣ ਉਹ ਥੋੜ੍ਹੀ ਆ ਵੀ ਹੁਣ ਆਪਣਾ ਖੇਤ ਤੁਸੀਂ ਗਏ ਤਾਂ ਨਹੀਂ ਉੱਥੇ?
ਹੂੰ। ਮੈਂ ਗਿਆ ਉਥੇ, ਕੁਵਾਟਾ ਚੱਲਦਾ ਸੀ ਆਪਣਾ
ਹੁਣ ਉਹ ਥੋੜ੍ਹੀ ਜਾ ਸਕਦਾ, ਮੈਂ ਤਾਂ ਉੱਥੇ ਇਹ ਨਹੀਂ ਪਤਾ ਦੋ ਬੋਰੀਆਂ ਯੂਰੀਏ ਧਰਾ ਦੇ ਹੁਣ ਵੀ ਦੋ ਬੋਰੀਆਂ ਯੂਰੀਏ ਨਾਲ ਕਦੇ ਨਵੇਂ ਸਾਈਕਲ 'ਤੇ ਮੈਂ ਲਾ ਦੂੰ ਉੱਥੇ ਜਾ ਕੇ।
ਸਾਈਕਲ ਤੇ। ਆਏ ਹਾਏ ਓ ਜੱਟਾ, ਬਾਹਲਾ ਭੈੜਾ ਜੱਟ ਆ ਯਾਰ ਤਾਂ।
ਹੂੰ ਹੂੰ।
ਦੋ ਬੋਰੀਆਂ ਯੂਰੀਏ ਦੀਆਂ ਪਰਲੇ ਖੇਤ ਸੱਟ ਕੇ ਨਾ ਸਾਈਕਲ ਤੇ
ਹਾਂ, ਹੁਣ ਧਰਾ ਦੋ। ਹਾਂ, ਹੁਣ ਸੱਜੂ,
ਛੱਡਿਆ ਹੂ।
ਜਾ ਕੇ ਕਹਿੰਦਾ।
ਹਾਂ ਸੱਜੂਗਾ।
ਹਾਂ,
ਜਿੱਥੇ ਯਾਰਾਂ ਨਾਲ ਯਾਰ ਖੜੇ ਹੋਣ ਉੱਥੇ ਡਰ ਨਹੀਂ ਹੁੰਦਾ।
ਸਾਲੇ ਇੱਕ ਮਿੰਟ ਮੈਂ ਇੱਥੇ ਧਰਦਾ
ਮੈਂ ਥੋੜ੍ਹਾ ਜਿਹਾ ਸਰੀਰ ਕੰਨੀ।
ਹੋਇਆ। ਯੂਪੀ ਵਾਲੇ ਆਉਂਦੇ ਨੇ ਗੁੜ ਲਈ, ਉਰਾਂ ਹੋ ਜਾ, ਦੇਖ ਵੇਖ ਦੇਤੀ ਧਰ ਦੇ ਨਾ ਫੁੱਲ ਫੁੱਲ ਕਰਦੇ ਰੇਸ।
ਉਹ ਲੰਬਾ ਜਿਹਾ ਬੜਾ,
ਬਣਿਆ ਬੈਠਾ ਪੂਰਾ ਬਣਿਆ,
ਲੰਬਾ ਜਿਹਾ ਬੜਾ।
ਆ ਨਹੀਂ ਪਤਾ ਵਿੱਚ ਕੱਟਾ ਧਰੀ ਫਿਰਦੇ ਹੋਣਗੇ। ਜੱਟਾਂ ਦਾ ਬੰਦਾ ਬੰਨੇ ਤੜਕੇ ਦਾ, ਨੀ ਤੇਰੀ ਅੱਖਾਂ ਦੇ ਵਿੱਚ ਦਿਸਦੀ ਸੂਰਤ ਪਿਆਰੀ, ਚਿੱਤ ਨਾ ਲੱਗਦਾ ਤੇਰੇ ਬਾਝੋਂ ਮੇਰੇ ਹਾਣ ਦੀਏ ਮੈਂ ਸਦਕੇ।
ਠੀਕ। ਹਾਂ ਹਾਂ ਕਿਵੇਂ?
ਮੈਂ ਕਿਵੇਂ ਕਹਿੰਦਾ ਤੀ, ਕਿਵੇਂ ਕਹਿੰਦਾ ਤੀ ਵੀ ਸੋਹਣੇ ਸੁਨੱਖੇ ਬਣ ਕੇ ਵੀਡੀਓ ਪਾਇਆ ਕਰੀਏ ਆਪਾਂ, ਹੈਂ?
ਹਾਂ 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 ਹਾਂ
ਜਮਾਂ ਮੈਂ ਕਹਿੰਦਾ ਗੱਲ ਬਣ ਜੂ।
ਪੂਰੀ ਐਨ।
ਤਾਇਆ ਕੇਬਲ ਕਿੱਥੇ ਐ?
ਹਾਂ
ਕਿੱਥੇ ਆ ਉਹ?
ਇਹ ਉਹ ਕੇਵਲ ਖੇਤਾਂ ਦਾ ਰਖਵਾਲਾ।
ਗੱਲ ਕਰ, ਥੋੜਾ ਜਿਹਾ ਉਹ ਹੋ ਜਾਂਦਾ ਨਾ ਸੁਭਾਅ ਦਾ।
ਉਹ ਦਮ ਉਹ ਹੋਇਆ, ਦਮ ਨਹੀਂ ਮੈਨੂੰ ਪੂਰਾ ਸਾਥ ਦੇ ਰਿਹਾ।
ਨਹੀਂ, ਐਂ ਤਾਂ ਫਰਕ ਪਾਈ ਜਾਂਦਾ, ਫਰਕ ਤਾਂ ਪੈਂਦਾ।
ਹੂੰ ਲੋਟ ਕਰ ਦਾਂਗੇ।
ਮੈਨੂੰ ਤਾਂ ਖਰ ਪਤਾ ਨਹੀਂ ਇਹ ਵਰਤੇ ਪਾਣੇ ਦਾ, ਪਿੰਡ ਪਿੰਡ ਦਿੱਤਾ ਸਾਟੇ ਅਸੀਂ ਪੰਜਾਬ ਹਰਿਆਣੇ ਦਾ।
ਹਾਂ
ਉਹ ਕਿਵੇਂ ਵਿਸੜਿਆ ਸਾਡੇ ਤੋਂ, ਕਿਵੇਂ ਵਿਸੜਿਆ ਸਾਡੇ ਤੋਂ ਅੱਜ ਵੀ ਹੈ ਯਾਦ ਕੁੜੇ। ਕੇਵਲ ਦਾ ਕੋਈ ਪਤਾ ਨਹੀਂ ਲੱਭਿਆ ਨੀ ਤੇਰੇ ਵਿਆਹ ਤੋਂ ਬਾਅਦ ਕੁੜੇ।
ਵਿਆਹ ਤੋਂ ਬਾਅਦ ਕੁੜੇ, ਆਏ ਹਾਏ
ਕੇਵਲ ਦਾ ਕੋਈ ਪਤਾ ਨਹੀਂ ਲੱਭਿਆ ਨੀ ਤੇਰੇ ਵਿਆਹ ਤੋਂ ਬਾਅਦ ਕੁੜੇ।
ਕਾਏ ਹਾਏ, ਐਂ ਕਰਦਾ ਓਏ, ਐਂ ਕਰਦਾ ਓਏ। ਤਾਇਆ
ਹਾਂ
ਪਰਮਾਤਮਾ ਮਿਹਰ ਰੱਖੇ, ਇੰਨਾ ਹਿੱਟ ਕਰ ਦਿਆਂਗੇ।
ਹਾਂ ਬਸ ਠੀਕ ਹੈ, ਚਲੋ ਜਾਣ।
ਜਾਨ ਤਾਂ ਸਭ ਦੀ ਜਾਣੀ ਆ। ਜਿੱਦੇ ਜੱਟਾ ਤੂੰ ਗਿਆ ਨਾ, ਮੇਰਾ ਸਾਲਾ ਸਿਵਿਆਂ ਤੋਂ ਲੈ ਕੇ ਘਰ ਤੱਕ ਥਾਂ ਨਹੀਂ ਹੋਣਾ।
ਹਾਂ ਆਇਆ ਤੇ ਮਾਰੇ ਉਹ ਵੀ ਆਦਾ ਕਹੂ ਵੀ ਵੀ ਆਪਾਂ ਖੈਰ ਇੱਕ ਗੱਲ ਹੋਰ ਵੀ ਮੈਂ ਤੈਨੂੰ, ਮੈਂ ਜਿਹੜੀ ਗੱਲ ਊਂ ਮੇਰਾ ਸੁਭਾਅ ਸੀਗਾ ਵੀ ਮੈਂ ਵੀ ਮੈਂ ਜਿਹੜੀ ਗੱਲ ਮੂੰਹ ਤੇ ਵੀ ਕਹਿ ਦਿੰਦੇ ਆਪਾਂ ਅਗਲੇ ਦੇ ਵੀ ਹਾਂ ਦੇ ਤੇ ਨਹੀਂ ਅਗਲੇ ਨੂੰ ਵੀ ਗਲਤੀ ਭਾਈ ਸ਼ੱਕ ਆਪਦਾ ਆਪਦੇ ਮੈਂ ਆਪਦੇ ਨੂੰ ਵੀ ਗਲਤੀ ਕਹਿ ਦਿੰਦਾ।
ਹੂੰ ਹਾਂ ਹੂੰ ਹਾਂ, ਦਿਲ 'ਚ ਨਹੀਂ ਕੁਛ। ਚੰਗੀ ਗੱਲ ਆ ਯਾਰ, ਜਿਹੜਾ ਚੀਜ਼ ਗਲਤੀ ਆ ਗਲਤ ਕਹੋ, ਜਿਹੜਾ ਸਹੀ ਆ ਉਹਨੂੰ ਸਹੀ ਕਹੋ।
ਹੂੰ ਇਹ ਮੇਰਾ ਅਸੂਲ।
ਦਮ ਰੱਖਦਾ ਜੱਟ,
ਹਾਂ
ਦਮ ਰੱਖਦੇ ਆ ਕਹਿ ਪਾਵਰਾਂ ਨੇ ਸਾਡੇ 'ਚ, ਪਾਵਰਾਂ ਦਾ ਦਾ ਖੜਾ।
ਹੂੰ
ਬਹੁਤ ਪਾਵਰਾਂ ਨੇ।
ਉਹਦੇ ਨਾਲ ਵਿਆਹ, ਉਹਨਾਂ ਤੇਰਾ ਵਿਆਹ ਕਰ ਦਿੰਦੇ ਆ ਹਨਾ।
ਤੂੰ ਐਂ ਕਹਿ ਬਾਈ, ਕਹਿ ਮੇਰੇ ਮੰਮੀ ਡੈਡੀ ਕਹਿੰਦੇ ਨੇ ਵੀ ਗਰੀਬ ਮੁੰਡੇ ਨਾਲ ਅਸੀਂ ਤੇਰਾ ਵਿਆਹ ਨਹੀਂ ਕਰਨਾ, ਅਸੀਂ ਤਾਂ ਵੀਹ ਕਿੱਲਿਆਂ ਦੇ ਕਰਾਂਗੇ। ਮੇਰੀ ਮੰਮੀ ਕਹਿੰਦੀ ਆ ਵੀਹ ਕਿੱਲਿਆਂ ਦਾ ਮੁੰਡਾ ਭਾਲ ਦਿੱਤੀ।
ਹਾਂ। ਅੱਛਾ।
ਮੇਰਾ ਅਸਲਾ ਚੱਲ ਤੇਰੇ ਜਾਣ ਪਿੱਛੋਂ ਦੇਖ ਲਾ ਸੌਂਗ ਚੱਲਦਾ ਦੇਖ, ਹੈਂ ਸਿਰਾ ਜੀ ਆ, ਸਦਾ ਬਹਾਰ ਜੀ ਲਾਈ ਜਾਂਦਾ, ਸਦਾ ਬਹਾਰ ਲਾਈਆਂ ਉਹਨੇ ਮਾਂਗਰ ਵੀ। ਆਏ ਹਾਏ ਓਏ ਨਹੀਂ ਓ ਵੀਰ ਦਵਿੰਦਰ ਦਾ ਵੀਰ ਦਵਿੰਦਰ ਹੀ ਆ। ਚਲੋ ਬਾਈ ਓਏ ਖਿੱਚਤਾ।
ਕਰੋ ਬਈ ਸਟਾਪ।
ਹਾਂ ਉਹ ਤਾਂ ਲੰਘ ਗਿਆ, ਹੁਣ ਤਾਂ ਕੰਮ ਤੀ। ਕਿਉਂ ਟਾਇਰਾਂ ਦਾ ਬੈਰੀ ਹੋ ਗਿਆ ਤੂੰ? ਟਾਇਰਾਂ ਦਾ ਬੈਰੀ ਕਿਉਂ ਹੋ ਗਿਆ ਤੂੰ? ਉਹਦਾ ਰੇਹ ਬਾਹਰੇ ਧਰਿਆ ਆ, ਹੁਣ ਤਰੇਲ ਪੈਣ ਲੱਗ ਗਈ। ਕਹਿੰਦਾ ਮੈਂ ਅੰਦਰ ਸਿੱਟ ਕੇ ਆਉਣਾ ਕੋਠੇ 'ਚ, ਮੈਂ ਕੱਲ ਨੂੰ ਪਾਵਾਂਗੇ ਰੇ, ਹੁਣ ਨਹੀਂ ਪੈਂਦਾ। ਹੁਣ ਤਾਂ ਮੈਂ ਤਰੇਲ ਪੈ ਗਈ, ਨਾਲੇ ਵੀਡੀਓ 'ਚ ਰਹਿੰਦੀ ਆ ਹਜੇ ਚਾਰ ਪੰਜ ਸੀਨ ਪਏ ਨੇ। ਉਹ ਤਾਂ ਲੰਘ ਗਿਆ। ਤੂੰ ਕਿੱਧਰੋਂ ਆਇਆ?
ਮੈਂ ਵੀ ਖਰਾ ਵੱਢ ਕੇ ਦੋ ਤਿੰਨ ਪੰਡਾਂ ਮੈਂ ਡਾ ਕੁਛ ਉਹਨਾਂ ਦਾ ਵਢਾ ਦਿਓ।
ਹਰਾ ਵੱਟ ਕੇ ਆਇਆ। ਇਹਨੂੰ ਇਹਨੂੰ ਤਾਂ ਇਹ ਹੋ ਗਿਆ ਥਾਲ ਹੈ ਇਹ, ਇਹਨਾਂ ਦਾ ਥਾਲ ਹੈ ਇਹ, ਇਹਨਾਂ ਦੀ ਥਾਲੀ ਆਪਣੀ ਪ੍ਰਾਂਤ ਹੈ ਇਹ।
ਜਿਵੇਂ ਜੇਸੀਬੀ ਦਾ ਸੁੰਡ ਚੱਲਦਾ ਹੁੰਦਾ ਐ ਐ ਭਰ ਕੇ।
ਹੂੰ ਚੱਲਦਾ ਕੰਮ ਸੱਠ।